ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਹਰਪ੍ਰੀਤ ਤੇ, ਜਿੱਥੇ ਅਸੀਂ ਅੱਜ ਗੱਲ ਕਰਾਂਗੇ ਬੁੱਧ ਧਰਮ ਦੇ ਸਭ ਤੋਂ ਮਹਾਨ ਤੇ ਗਿਆਨਮਈ ਗ੍ਰੰਥ Tripitaka ਬਾਰੇ। ਇਹ ਗ੍ਰੰਥ ਸਿਰਫ ਧਾਰਮਿਕ ਨਹੀਂ, ਸਗੋਂ ਮਨੁੱਖੀ ਜੀਵਨ ਦੇ ਵਿਗਿਆਨ, ਆਤਮਿਕ ਸ਼ਾਂਤੀ ਅਤੇ ਸੱਚਾਈ ਦੀ ਖੋਜ ਦਾ ਰਸਤਾ ਹੈ। ਆਓ ਸ਼ਾਂਤ ਮਨ ਨਾਲ ਇਸ ਗਿਆਨਮਈ ਯਾਤਰਾ ਦੀ ਸ਼ੁਰੂਆਤ ਕਰੀਏ। ਅਧਿਆਇ ਇੱਕ, Tripitaka. Tripitaka ਸ਼ਬਦ ਪਾਲੀ ਭਾਸ਼ਾ ਤੋਂ ਆਇਆ ਹੈ, ਜਿਸ ਦਾ ਅਰਥ ਹੈ ਤਿੰਨ ਟੋਕਰੇ ਜਾਂ ਤਿੰਨ ਸੰਗ੍ਰਹਿ। ਇਹ ਤਿੰਨ ਟੋਕਰੇ ਬੁੱਧ ਜੀ ਦੀਆਂ ਸਿੱਖਿਆਵਾਂ ਨੂੰ ਤਿੰਨ ਵੱਡੇ ਭਾਗਾਂ ਵਿੱਚ ਵੰਡਦੇ ਹਨ, ਤਾਂ ਜੋ ਉਹਨਾਂ ਦੇ ਉਪਦੇਸ਼ ਸਾਫ਼ ਤੇ ਸੁਚੱਜੇ ਤਰੀਕੇ ਨਾਲ ਸੁਰੱਖਿਅਤ ਰਹਿ ਸਕਣ। ਬੁੱਧ ਜੀ ਨੇ ਆਪਣੇ ਜੀਵਨ ਦੌਰਾਨ ਕੋਈ ਗ੍ਰੰਥ ਨਹੀਂ ਲਿਖਿਆ ਸੀ। ਉਹ ਆਪਣੀ ਸਿੱਖਿਆ ਸਿਰਫ ਬਚਨਾਂ ਰਾਹੀਂ ਦਿੰਦੇ ਸਨ, ਲੋਕਾਂ ਨਾਲ ਗੱਲਬਾਤ ਕਰਕੇ, ਉਦਾਹਰਨਾਂ ਦੇ ਰੂਪ ਵਿੱਚ ਸਮਝਾ ਕੇ। ਉਹਨਾਂ ਦੇ ਚੇਲਿਆਂ ਨੇ ਇਹ ਸਾਰਾ ਗਿਆਨ ਯਾਦ ਰੱਖਿਆ। ਬੁੱਧ ਜੀ ਦੇ ਨਿਧਨ ਤੋਂ ਬਾਅਦ ਸੰਘ ਨੇ ਉਹਨਾਂ ਦੇ ਉਪਦੇਸ਼ਾਂ ਨੂੰ ਇਕੱਠਾ ਕੀਤਾ ਅਤੇ ਪਹਿਲੀ ਸਭਾ ਵਿੱਚ ਇਹ ਸਾਰਾ ਗਿਆਨ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਇਹੀ ਤਿੰਨ ਹਿੱਸੇ Tripitaka ਦੇ ਨਾਂ ਨਾਲ ਜਾਣੇ ਜਾਂਦੇ ਹਨ। Tripitaka ਦੇ ਤਿੰਨ ਭਾਗ। Tripitaka ਤਿੰਨ ਮੁੱਖ ਭਾਗਾਂ ਵਿੱਚ ਵੰਡਿਆ ਗਿਆ ਹੈ। ਇੱਕ, ਵਿਨੈ ਪਿਟਕਾ, ਨਿਯਮ ਅਤੇ ਅਨੁਸ਼ਾਸਨ ਦੇ ਉਪਦੇਸ਼। ਦੋ, ਸੁੱਤ ਪਿਟਕਾ, ਬੁੱਧ ਜੀ ਦੇ ਉਪਦੇਸ਼ ਅਤੇ ਗੱਲਬਾਤਾਂ। ਤਿੰਨ, ਅਭਿਧੰਮ ਪਿਟਕਾ, ਮਨ ਅਤੇ ਧਿਆਨ ਦਾ ਡੂੰਘਾ ਵਿਗਿਆਨ। ਇਹ ਤਿੰਨੋਂ ਭਾਗ ਮਿਲ ਕੇ ਬੁੱਧ ਧਰਮ ਦਾ ਪੂਰਾ ਚਿੱਤਰ ਬਣਾਉਂਦੇ ਹਨ, ਬਾਹਰੀ ਸੰਜਮ ਤੋਂ ਅੰਦਰਲੇ ਗਿਆਨ ਤੱਕ। ਵਿਨੈ ਪਿਟਕਾ ਸੰਜਮ ਅਤੇ ਅਨੁਸ਼ਾਸਨ ਦਾ ਗ੍ਰੰਥ ਹੈ। ਵਿਨੈ ਪਿਟਕਾ ਦਾ ਮਤਲਬ ਹੈ ਨਿਯਮਾਂ ਦਾ ਸੰਗ੍ਰਹਿ। ਇਹ ਗ੍ਰੰਥ ਮੁੱਖ ਤੌਰ ਤੇ ਸੰਘ, ਯਾਨੀ ਕਿ ਭਿੱਖੂ ਅਤੇ ਭਿੱਖੁਣੀਆਂ ਲਈ ਹੈ, ਉਹ ਲੋਕ ਜਿਨ੍ਹਾਂ ਨੇ ਦੁਨਿਆਵੀ ਜੀਵਨ ਛੱਡ ਕੇ ਆਤਮਿਕ ਰਾਹ ਅਪਣਾਇਆ ਹੈ। ਇਸ ਵਿੱਚ ਦੱਸਿਆ ਗਿਆ ਹੈ ਕਿ ਸੰਘ ਦੇ ਮੈਂਬਰ ਕਿਵੇਂ ਜੀਵਨ ਜਿਉਣ, ਕਿਵੇਂ ਬੋਲਣ, ਕਿਵੇਂ ਖਾਣਾ, ਕਿਵੇਂ ਧਿਆਨ ਕਰਨਾ ਅਤੇ ਲੋਕਾਂ ਨਾਲ ਵਰਤਾਓ ਕਿਵੇਂ ਕਰਨਾ ਹੈ। ਬੁੱਧ ਜੀ ਕਹਿੰਦੇ ਸਨ, ਜੋ ਆਪਣੇ ਆਪ ਨੂੰ ਸੰਜਮ ਵਿੱਚ ਰੱਖਦਾ ਹੈ, ਉਹੀ ਅਸਲੀ ਆਜ਼ਾਦੀ ਲੱਭਦਾ ਹੈ। ਇਸ ਗ੍ਰੰਥ ਵਿੱਚ ਸਿਰਫ ਨਿਯਮ ਨਹੀਂ, ਸੰਜਮ ਦੇ ਅੰਦਰ ਲੁਕੇ ਆਤਮਿਕ ਅਰਥ ਹਨ। ਇਹ ਸਿਖਾਉਂਦਾ ਹੈ ਕਿ ਸ਼ਾਂਤੀ ਬਾਹਰੀ ਕਰਮਾਂ ਨਾਲ ਨਹੀਂ, ਸਗੋਂ ਅੰਦਰਲੇ ਸੰਜਮ ਨਾਲ ਮਿਲਦੀ ਹੈ। ਉਹ ਮਨੁੱਖ ਜੋ ਆਪਣੀਆਂ ਇੱਛਾਵਾਂ ਤੇ ਕਾਬੂ ਪਾ ਲੈਂਦਾ ਹੈ, ਉਹੀ ਜੀਵਨ ਦੇ ਦੁੱਖਾਂ ਤੋਂ ਪਾਰ ਹੋ ਜਾਂਦਾ ਹੈ। ਸੁੱਤ ਪਿਟਕਾ, ਬੁੱਧ ਜੀ ਦੇ ਉਪਦੇਸ਼ਾਂ ਦਾ ਖਜ਼ਾਨਾ। ਸੁੱਤ ਪਿਟਕਾ Tripitaka ਦਾ ਸਭ ਤੋਂ ਪ੍ਰਸਿੱਧ ਭਾਗ ਹੈ। ਇਸ ਵਿੱਚ ਬੁੱਧ ਜੀ ਦੇ ਉਪਦੇਸ਼ਾਂ, ਸੰਵਾਦਾਂ ਅਤੇ ਧਿਆਨ ਦੇ ਮਾਰਗਾਂ ਦਾ ਵਿਸਥਾਰ ਹੈ। ਬਹੁਤ ਵਾਰ ਜਦੋਂ ਲੋਕ ਬੁੱਧ ਜੀ ਕੋਲ ਆ ਕੇ ਪੁੱਛਦੇ ਸਨ, ਦੁੱਖ ਕਿਉਂ ਹੁੰਦਾ ਹੈ, ਸੁੱਖ ਕਿੱਥੋਂ ਆਉਂਦਾ ਹੈ ਜਾਂ ਸੱਚਾ ਧਰਮ ਕੀ ਹੈ, ਤਾਂ ਉਹ ਬਹੁਤ ਸਾਫ਼ ਤੇ ਤਰਕਸੰਗਤ ਜਵਾਬ ਦਿੰਦੇ ਸਨ। ਇਹ ਜਵਾਬ, ਇਹ ਗੱਲਬਾਤਾਂ ਹੀ ਸੁੱਤ ਪਿਟਕਾ ਵਿੱਚ ਇਕੱਠੀਆਂ ਕੀਤੀਆਂ ਗਈਆਂ ਹਨ। ਸੁੱਤ ਪਿਟਕਾ ਦੇ ਅੰਦਰ ਸੈਂਕੜੇ ਉਪਦੇਸ਼ ਹਨ, ਜੋ ਜੀਵਨ ਦੇ ਹਰ ਪੱਖ ਨਾਲ ਜੁੜਦੇ ਹਨ, ਜਿਵੇਂ ਦਇਆ, ਸਹਿਨਸ਼ੀਲਤਾ, ਅਹਿੰਸਾ, ਮਾਫੀ, ਸੱਚਾਈ ਤੇ ਜਾਗਰੂਕਤਾ।
ਇਸੀ ਸੁੱਤ ਪਿਟਕਾ ਵਿੱਚ ਇੱਕ ਖਾਸ ਗ੍ਰੰਥ ਹੈ, Dhammapada. ਇਹ ਗ੍ਰੰਥ ਬੁੱਧ ਜੀ ਦੇ ਉਪਦੇਸ਼ਾਂ ਨੂੰ ਛੋਟੇ, ਸਧਾਰਨ ਅਤੇ ਕਵਿਤਾਤਮਕ ਰੂਪ ਵਿੱਚ ਪੇਸ਼ ਕਰਦਾ ਹੈ। Dhammapada Tripitaka ਦੇ ਸੁੱਤ ਪਿਟਕਾ ਵਿੱਚ ਮੌਜੂਦ ਹੈ। ਜਿਵੇਂ ਦਰਿਆ ਤੋਂ ਇੱਕ ਸ਼ਾਂਤ ਝਰਨਾ ਨਿਕਲਦਾ ਹੈ, ਤਾਵੇਂ Dhammapada Tripitaka ਦੇ ਗਿਆਨ ਦਾ ਸਾਫ਼ ਸਿੱਧਾ ਰੂਪ ਹੈ। ਬੁੱਧ ਜੀ ਕਹਿੰਦੇ ਸਨ, ਜਿਵੇਂ ਬਾਰਿਸ਼ ਪੱਥਰ ਨੂੰ ਨਹੀਂ ਭਿਉਂਦੀ, ਤਿਵੇਂ ਬੁਰਾਈ ਨੇਕ ਮਨੁੱਖ ਨੂੰ ਨਹੀਂ ਛੂ ਸਕਦੀ। ਇਹ ਸ਼ਬਦ ਸਿੱਧੇ ਦਿਲ ਤੇ ਪ੍ਰਭਾਵ ਪਾਉਂਦੇ ਹਨ। ਉਹ ਦੱਸਦੇ ਹਨ ਕਿ ਸੱਚਾ ਧਰਮ ਕਿਸੇ ਮੰਦਰ ਜਾਂ ਰਸਮ ਵਿੱਚ ਨਹੀਂ, ਸਗੋਂ ਮਨੁੱਖ ਦੇ ਕਰਮਾਂ ਵਿੱਚ ਹੈ। ਅਭਿਧੰਮ ਪਿਟਕਾ, ਮਨ ਦਾ ਵਿਗਿਆਨ ਅਤੇ ਅੰਦਰੂਨੀ ਗਿਆਨ। Tripitaka ਦਾ ਤੀਜਾ ਹਿੱਸਾ ਹੈ ਅਭਿਧੰਮ ਪਿਟਕਾ, ਜਿਸ ਨੂੰ ਸਭ ਤੋਂ ਡੂੰਘਾ ਤੇ ਵਿਗਿਆਨਿਕ ਹਿੱਸਾ ਮੰਨਿਆ ਜਾਂਦਾ ਹੈ। ਇਸ ਗ੍ਰੰਥ ਵਿੱਚ ਮਨੁੱਖ ਦੇ ਮਨ ਦੀ ਗਹਿਰਾਈ ਦਾ ਵਿਸ਼ਲੇਸ਼ਣ ਕੀਤਾ ਗਿਆ ਹੈ। ਇਹ ਦੱਸਦਾ ਹੈ ਕਿ ਮਨੁੱਖ ਦਾ ਦੁੱਖ ਕਿਉਂ ਹੁੰਦਾ ਹੈ, ਖੁਸ਼ੀ ਕਿਵੇਂ ਮਿਲਦੀ ਹੈ ਅਤੇ ਜਾਗਰੂਕਤਾ ਕਿਵੇਂ ਵਿਕਸਿਤ ਕੀਤੀ ਜਾ ਸਕਦੀ ਹੈ। ਇਸ ਵਿੱਚ ਮਨ ਦੇ ਤਿੰਨ ਰੂਪਾਂ, ਸੋਚ, ਭਾਵਨਾ ਅਤੇ ਚੇਤਨਾ ਦੀ ਡੂੰਘੀ ਸਮਝ ਦਿੱਤੀ ਗਈ ਹੈ। ਅਭਿਧੰਮ ਪਿਟਕਾ ਸਿਖਾਉਂਦਾ ਹੈ ਕਿ ਜਦ ਤੱਕ ਮਨ ਵਿੱਚ ਲਾਲਚ, ਗੁੱਸਾ ਅਤੇ ਮੋਹ ਹਨ, ਤਦ ਤੱਕ ਮਨੁੱਖ ਅਸਲੀ ਸ਼ਾਂਤੀ ਨਹੀਂ ਲੱਭ ਸਕਦਾ। ਪਰ ਜਦੋਂ ਮਨ ਸਾਫ਼ ਹੋ ਜਾਂਦਾ ਹੈ, ਤਦ ਸਾਰਾ ਸੰਸਾਰ ਵੀ ਸ਼ਾਂਤ ਲੱਗਦਾ ਹੈ। ਇਹ ਗ੍ਰੰਥ ਬਹੁਤ ਸਪਸ਼ਟ ਤਰੀਕੇ ਨਾਲ ਕਹਿੰਦਾ ਹੈ, ਦੁਨੀਆ ਨੂੰ ਬਦਲਣ ਤੋਂ ਪਹਿਲਾਂ ਆਪਣਾ ਮਨ ਬਦਲੋ। ਇਹ ਸਿਰਫ ਸ਼ਬਦ ਨਹੀਂ, ਇੱਕ ਜੀਵਨ ਸੱਚ ਹੈ। Tripitaka ਦੀ ਰਚਨਾ ਤੇ ਸੰਭਾਲ। ਬੁੱਧ ਜੀ ਦੇ ਨਿਧਨ ਤੋਂ ਬਾਅਦ ਉਹਨਾਂ ਦੇ ਚੇਲੇ ਇਕੱਠੇ ਹੋਏ ਅਤੇ ਉਹਨਾਂ ਦੇ ਬਚਨਾਂ ਨੂੰ ਯਾਦ ਕਰਕੇ ਇਕੱਠਾ ਕੀਤਾ। ਇਸ ਸਮਾਗਮ ਨੂੰ ਪਹਿਲੀ ਬੁੱਧ ਸਭਾ ਕਿਹਾ ਜਾਂਦਾ ਹੈ। ਇੱਥੇ ਤੈਅ ਕੀਤਾ ਗਿਆ ਕਿ ਬੁੱਧ ਜੀ ਦੇ ਸਾਰੇ ਉਪਦੇਸ਼ ਤਿੰਨ ਹਿੱਸਿਆਂ ਵਿੱਚ ਵੰਡੇ ਜਾਣ, ਤਾਂ ਜੋ ਇਹ ਸਿੱਖਿਆ ਹਮੇਸ਼ਾ ਲਈ ਸੁਰੱਖਿਅਤ ਰਹਿ ਸਕੇ। ਇਹ ਸਾਰੀ ਸਿੱਖਿਆ ਪਹਿਲਾਂ ਪਾਲੀ ਭਾਸ਼ਾ ਵਿੱਚ ਮੌਖਿਕ ਰੂਪ ਵਿੱਚ ਸੀ, ਬਾਅਦ ਵਿੱਚ ਇਸ ਨੂੰ ਲਿਖਿਆ ਗਿਆ। ਅੱਜ ਵੀ ਸ੍ਰੀਲੰਕਾ, ਥਾਈਲੈਂਡ ਅਤੇ ਬਰਮਾ ਦੇ ਬੁੱਧ ਮੱਠਾਂ ਵਿੱਚ ਇਹ ਗ੍ਰੰਥ ਪਾਲੀ ਭਾਸ਼ਾ ਵਿੱਚ ਪੜ੍ਹੇ ਜਾਂਦੇ ਹਨ। Tripitaka ਦੀ ਮਹੱਤਤਾ। Tripitaka ਬੁੱਧ ਧਰਮ ਦਾ ਪੂਰਾ ਕੈਨਨ ਮੰਨਿਆ ਜਾਂਦਾ ਹੈ। ਇਸ ਵਿੱਚ ਬੁੱਧ ਜੀ ਦੀ ਸਾਰੀ ਸਿੱਖਿਆ ਸੰਭਾਲੀ ਗਈ ਹੈ। ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਗ੍ਰੰਥ ਕਿਸੇ ਇੱਕ ਧਾਰਮਿਕ ਸਮੂਹ ਲਈ ਨਹੀਂ, ਸਗੋਂ ਹਰ ਮਨੁੱਖ ਲਈ ਹੈ ਜੋ ਸ਼ਾਂਤੀ ਤੇ ਸੱਚਾਈ ਦੀ ਖੋਜ ਕਰਦਾ ਹੈ। ਬੁੱਧ ਜੀ ਕਹਿੰਦੇ ਸਨ, ਤੁਸੀਂ ਆਪਣਾ ਹੀ ਪ੍ਰਕਾਸ਼ ਬਣੋ, ਕਿਸੇ ਹੋਰ ਦੀ ਛਾਂ ਨਹੀਂ। ਇਹ Tripitaka ਦਾ ਮੁੱਖ ਸਾਰ ਹੈ। ਆਪਣੇ ਮਨ ਨੂੰ ਜਾਣੋ, ਜਾਗਰੂਕ ਹੋਵੋ ਤੇ ਸੱਚਾਈ ਨਾਲ ਜੀਓ। Dhammapada ਨਾਲ ਸੰਬੰਧ। ਜਿਵੇਂ ਅਸੀਂ ਵੇਖਿਆ, Tripitaka ਬੁੱਧ ਧਰਮ ਦਾ ਪੂਰਾ ਗਿਆਨ ਹੈ। ਇਸੀ ਵਿੱਚੋਂ ਇੱਕ ਮੋਤੀ ਹੈ Dhammapada. ਇਹ ਗ੍ਰੰਥ ਬੁੱਧ ਜੀ ਦੇ ਉਪਦੇਸ਼ਾਂ ਨੂੰ ਛੋਟੇ, ਸਧਾਰਨ ਅਤੇ ਕਵਿਤਾਤਮਕ ਰੂਪ ਵਿੱਚ ਪੇਸ਼ ਕਰਦਾ ਹੈ। Dhammapada Tripitaka ਦੇ ਸੁੱਤ ਪਿਟਕਾ ਵਿੱਚ ਮੌਜੂਦ ਹੈ। ਜਿਵੇਂ ਦਰਿਆ ਤੋਂ ਇੱਕ ਸ਼ਾਂਤ ਝਰਨਾ ਨਿਕਲਦਾ ਹੈ, ਤਾਵੇਂ Dhammapada Tripitaka ਦੇ ਗਿਆਨ ਦਾ ਸਾਫ਼ ਸਿੱਧਾ ਰੂਪ ਹੈ। ਅਗਲੇ ਅਧਿਆਇ ਵਿੱਚ ਅਸੀਂ ਜਾਣਾਂਗੇ ਕਿ ਕਿਵੇਂ Dhammapada ਦੇ ਸ਼ਬਦ ਅੱਜ ਵੀ ਮਨੁੱਖ ਨੂੰ ਸ਼ਾਂਤੀ, ਦਇਆ ਤੇ ਜਾਗਰੂਕਤਾ ਦਾ ਰਾਹ ਦਿਖਾਉਂਦੇ ਹਨ।
ਦੋਸਤੋ, Tripitaka ਸਿਰਫ ਪੜ੍ਹਨ ਲਈ ਗ੍ਰੰਥ ਨਹੀਂ, ਸਗੋਂ ਜੀਣ ਲਈ ਮਾਰਗ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਸੱਚੀ ਸ਼ਾਂਤੀ ਬਾਹਰ ਨਹੀਂ, ਸਾਡੇ ਆਪਣੇ ਮਨ ਦੇ ਅੰਦਰ ਹੈ। ਜਦ ਮਨ ਸਾਫ਼ ਤੇ ਜਾਗਰੂਕ ਹੋ ਜਾਂਦਾ ਹੈ, ਤਦ ਹਰ ਰਾਹ ਰੋਸ਼ਨ ਹੋ ਜਾਂਦਾ ਹੈ। ਤਾਂ ਮਿਲਦੇ ਹਾਂ ਅਗਲੇ ਅਧਿਆਇ ਵਿੱਚ, ਜਿੱਥੇ ਅਸੀਂ ਗੱਲ ਕਰਾਂਗੇ Dhammapada ਦੇ ਬਾਰੇ। ਅਧਿਆਇ ਦੋ, Dhammapada. ਪਿਛਲੇ ਅਧਿਆਇ ਵਿੱਚ ਅਸੀਂ ਜਾਣਿਆ Tripitaka ਬਾਰੇ, ਬੁੱਧ ਧਰਮ ਦਾ ਪੂਰਾ ਗਿਆਨ, ਜਿਸ ਵਿੱਚ ਮਨੁੱਖੀ ਜੀਵਨ ਦੀ ਹਰ ਪੱਖੀ ਸਿੱਖਿਆ ਮਿਲਦੀ ਹੈ। ਹੁਣ ਅਸੀਂ ਗੱਲ ਕਰਾਂਗੇ ਉਸੇ Tripitaka ਦੇ ਇੱਕ ਖਾਸ ਹਿੱਸੇ ਦੀ, ਜੋ ਛੋਟਾ ਪਰ ਬਹੁਤ ਪ੍ਰਭਾਵਸ਼ਾਲੀ ਹੈ, Dhammapada. Dhammapada ਬੁੱਧ ਜੀ ਦੇ ਉਪਦੇਸ਼ਾਂ ਦਾ ਸੰਖੇਪ ਤੇ ਕਵਿਤਾਤਮਕ ਰੂਪ ਹੈ। ਇਸ ਦਾ ਅਰਥ ਹੈ ਧਰਮ ਦੇ ਪਦ ਜਾਂ ਸੱਚਾਈ ਦੇ ਸ਼ਬਦ। ਇਹ ਗ੍ਰੰਥ ਬੁੱਧ ਜੀ ਦੀਆਂ ਸਿੱਖਿਆਵਾਂ ਨੂੰ ਛੋਟੇ ਪਰ ਡੂੰਘੇ ਅਤੇ ਜੀਵਨ ਨਾਲ ਸੰਬੰਧਿਤ ਸ਼ਲੋਕਾਂ ਵਿੱਚ ਪੇਸ਼ ਕਰਦਾ ਹੈ। Dhammapada ਵਿੱਚ ਬੁੱਧ ਜੀ ਸਾਨੂੰ ਸਿਖਾਉਂਦੇ ਹਨ ਕਿ ਜੀਵਨ ਦਾ ਸਾਰ ਦੁੱਖ ਤੋਂ ਮੁਕਤੀ ਲੱਭਣ ਵਿੱਚ ਹੈ। ਬੁੱਧ ਜੀ ਕਹਿੰਦੇ ਹਨ ਕਿ ਦੁੱਖ ਜੀਵਨ ਦਾ ਅਟੁੱਟ ਹਿੱਸਾ ਹੈ। ਜਨਮ, ਬੁਢਾਪਾ, ਬਿਮਾਰੀ, ਮਰਨ, ਪ੍ਰੇਮ ਵਿਰਹ, ਲਾਲਚ, ਗੁੱਸਾ, ਇਹ ਸਭ ਦੁੱਖ ਦੇ ਰੂਪ ਹਨ। Dhammapada ਸਿਖਾਉਂਦਾ ਹੈ ਕਿ ਇਹ ਦੁੱਖ ਮਨ ਦੀ ਅਗਿਆਨਤਾ ਅਤੇ ਅਸਮੰਜਸਤਾ ਨਾਲ ਬਣਦਾ ਹੈ। ਬੁੱਧ ਜੀ ਕਹਿੰਦੇ ਹਨ ਕਿ ਜਦ ਤੱਕ ਮਨ ਲਾਲਚ, ਮੋਹ ਅਤੇ ਗੁੱਸੇ ਨਾਲ ਭਰਿਆ ਰਹਿੰਦਾ ਹੈ, ਤਦ ਤੱਕ ਮਨੁੱਖ ਦੁੱਖ ਤੋਂ ਮੁਕਤੀ ਨਹੀਂ ਪਾ ਸਕਦਾ। ਉਹ ਦੱਸਦੇ ਹਨ ਕਿ ਦੁੱਖ ਦਾ ਮੁੱਖ ਕਾਰਨ ਹੈ ਅਪੇਖਾ, ਅਹੰਕਾਰ ਅਤੇ ਆਪਣੇ ਆਪ ਨਾਲ ਅਣਜਾਣ ਪਿਆਰ। Dhammapada ਸਿਖਾਉਂਦਾ ਹੈ ਕਿ ਜੇ ਮਨ ਸਾਫ਼, ਜਾਗਰੂਕ ਅਤੇ ਦਇਆਵਾਨ ਹੋਵੇ, ਤਾਂ ਦੁੱਖ ਖਤਮ ਹੋ ਜਾਂਦਾ ਹੈ। ਦੁੱਖ ਤੋਂ ਛੁਟਕਾਰਾ ਪਾਉਣ ਦਾ ਰਸਤਾ ਹੈ ਸੰਜਮ, ਧਿਆਨ ਅਤੇ ਅਹਿੰਸਾ। ਜਦੋਂ ਮਨ ਨਿਰਮਲ ਹੋ ਜਾਂਦਾ ਹੈ, ਤਦ ਜੀਵਨ ਵਿੱਚ ਸੱਚੀ ਖੁਸ਼ੀ ਤੇ ਆਤਮਿਕ ਸ਼ਾਂਤੀ ਆਉਂਦੀ ਹੈ। ਬੁੱਧ ਜੀ ਸਿੱਧਾ ਕਹਿੰਦੇ ਹਨ, ਦੁੱਖ ਸਿਰਫ ਮਨ ਦੀ ਅਗਿਆਨਤਾ ਨਾਲ ਬਣਦਾ ਹੈ। ਜਾਗਰੂਕ ਮਨ ਹਰ ਦੁੱਖ ਨੂੰ ਹਰਾ ਸਕਦਾ ਹੈ। Dhammapada ਦਾ ਸੰਦਰਭ। Dhammapada Tripitaka ਦੇ ਸੁੱਤ ਪਿਟਕਾ ਦੇ ਹਿੱਸੇ ਵਿੱਚ ਮਿਲਦਾ ਹੈ, ਜਿਸ ਨੂੰ ਖੁੱਦਕ ਨਿਕਾਏ ਕਿਹਾ ਜਾਂਦਾ ਹੈ। ਇਹ ਸਿੱਖਿਆ ਦਾ ਉਹ ਸਾਰ ਹੈ ਜੋ ਸਿੱਧੇ ਮਨੁੱਖ ਦੇ ਜੀਵਨ ਨਾਲ ਜੁੜਦਾ ਹੈ। Tripitaka ਇੱਕ ਵਿਸ਼ਾਲ ਸਮੁੰਦਰ ਹੈ, ਪਰ Dhammapada ਉਸ ਸਮੁੰਦਰ ਦਾ ਇੱਕ ਚਮਕਦਾਰ ਮੋਤੀ ਹੈ। Dhammapada ਵਿੱਚ ਕੁੱਲ ਚਾਰ ਸੌ ਤੇਈ ਸ਼ਲੋਕ ਹਨ, ਜੋ ਮਨੁੱਖ ਨੂੰ ਸਿਖਾਉਂਦੇ ਹਨ ਕਿ ਕਿਵੇਂ ਦੁੱਖ ਤੋਂ ਮੁਕਤੀ ਮਿਲਦੀ ਹੈ, ਕਿਵੇਂ ਮਨ ਨੂੰ ਸਾਫ਼ ਰੱਖਣਾ ਹੈ ਅਤੇ ਕਿਵੇਂ ਜਾਗਰੂਕ ਅਤੇ ਦਇਆਵਾਨ ਜੀਵਨ ਜਿਉਣਾ ਹੈ। Dhammapada ਦੀਆਂ ਮੁੱਖ ਸਿੱਖਿਆਵਾਂ। ਨੰਬਰ ਇੱਕ, ਮਨ ਦੀ ਸ਼ਕਤੀ। Dhammapada ਕਹਿੰਦਾ ਹੈ ਕਿ ਮਨ ਸਭ ਕੁਝ ਹੈ। ਜੋ ਤੂੰ ਸੋਚਦਾ ਹੈ, ਤੂੰ ਉਹੀ ਬਣ ਜਾਂਦਾ ਹੈ। ਜਦ ਮਨ ਸ਼ਾਂਤ ਤੇ ਸੱਚਾ ਹੋਵੇ, ਤਦ ਦੁੱਖ ਖਤਮ ਹੁੰਦੇ ਹਨ। ਜਦ ਮਨ ਭਰਮ, ਲਾਲਚ ਅਤੇ ਗੁੱਸੇ ਨਾਲ ਭਰਿਆ ਹੋਵੇ, ਤਦ ਦੁੱਖ ਜਨਮ ਲੈਂਦੇ ਹਨ।
ਇਹ ਸਿਖਾਉਂਦਾ ਹੈ ਕਿ ਮਨ ਦੀ ਸਫਾਈ ਮਨੁੱਖ ਦੇ ਜੀਵਨ ਦੀ ਸਭ ਤੋਂ ਵੱਡੀ ਤਾਕਤ ਹੈ। ਨੰਬਰ ਦੋ, ਦਇਆ ਅਤੇ ਕਰੁਣਾ। Dhammapada ਸਿਖਾਉਂਦਾ ਹੈ ਕਿ ਦਇਆ ਕਮਜ਼ੋਰੀ ਨਹੀਂ, ਸਭ ਤੋਂ ਵੱਡੀ ਤਾਕਤ ਹੈ। ਬੁੱਧ ਜੀ ਕਹਿੰਦੇ ਸਨ ਕਿ ਘਿਰਣਾ ਕਦੇ ਘਿਰਣਾ ਨਾਲ ਨਹੀਂ ਮਿਟਦੀ, ਸਿਰਫ ਪਿਆਰ ਨਾਲ ਮਿਟਦੀ ਹੈ। ਇਹ ਗੱਲ ਸਾਡਾ ਦਿਲ ਖੋਲ੍ਹਦੀ ਹੈ ਅਤੇ ਦੱਸਦੀ ਹੈ ਕਿ ਸ਼ਾਂਤੀ ਦਿਲ ਤੋਂ ਹੀ ਆਉਂਦੀ ਹੈ। ਨੰਬਰ ਤਿੰਨ, ਸਹੀ ਜੀਵਨ ਅਤੇ ਸਹੀ ਕਰਮ। Dhammapada ਦੱਸਦਾ ਹੈ ਕਿ ਅਸਲ ਧਰਮ ਕਿਵੇਂ ਜਿਉਣਾ ਹੈ: ਸੱਚਾਈ ਨਾਲ, ਸੰਜਮ ਨਾਲ ਅਤੇ ਦਇਆ ਨਾਲ। ਜੋ ਨੇਕ ਮਨੁੱਖ ਆਪਣੇ ਕਰਮਾਂ ਤੇ ਧਿਆਨ ਦਿੰਦਾ ਹੈ, ਉਹੀ ਅਸਲ ਵਿੱਚ ਅਜਿਹਾ ਮਨੁੱਖ ਹੈ ਜੋ ਦੁੱਖ ਤੋਂ ਮੁਕਤੀ ਪਾ ਸਕਦਾ ਹੈ। ਬੁੱਧ ਜੀ ਕਹਿੰਦੇ ਸਨ ਕਿ ਜੇ ਤੁਸੀਂ ਆਪਣੇ ਮਨ ਨੂੰ ਕਾਬੂ ਕਰ ਲੈਂਦੇ ਹੋ, ਤਾਂ ਤੁਸੀਂ ਦੁਨੀਆ ਦੀ ਹਰ ਚੀਜ਼ ਤੇ ਕਾਬੂ ਪਾ ਲੈਂਦੇ ਹੋ। ਨੰਬਰ ਚਾਰ, ਜਾਗਰੂਕਤਾ। Dhammapada ਸਿਖਾਉਂਦਾ ਹੈ ਕਿ ਮਨੁੱਖ ਨੂੰ ਹਰ ਪਲ ਸਚੇਤ ਰਹਿਣਾ ਚਾਹੀਦਾ ਹੈ। ਜਾਗਰੂਕਤਾ ਹੀ ਮਨੁੱਖ ਨੂੰ ਦੁੱਖ ਤੋਂ ਬਚਾਉਂਦੀ ਹੈ। ਜੋ ਆਪਣੇ ਮਨ ਨੂੰ ਸਮਝਦਾ ਹੈ ਅਤੇ ਹਰ ਕਿਰਿਆ ਤੇ ਧਿਆਨ ਦਿੰਦਾ ਹੈ, ਉਹ ਸੱਚਮੁੱਚ ਆਤਮਿਕ ਸ਼ਾਂਤੀ ਪ੍ਰਾਪਤ ਕਰਦਾ ਹੈ। Dhammapada ਦੇ ਪ੍ਰਮੁੱਖ ਥੀਮਾਂ। ਨੰਬਰ ਇੱਕ, ਮਨ ਦਾ ਨਿਯਮ। ਮਨ ਹੈ ਸਭ ਕੁਝ, ਇਸ ਨੂੰ ਨਿਯਮਿਤ ਰੱਖਣਾ ਹੀ ਸ਼ਾਂਤੀ ਹੈ। ਨੰਬਰ ਦੋ, ਕਰਮ ਅਤੇ ਪ੍ਰਭਾਵ। ਹਰੇਕ ਕਾਰਵਾਈ ਦਾ ਨਤੀਜਾ ਹੁੰਦਾ ਹੈ, ਸੋਚ ਸਮਝ ਕੇ ਕੰਮ ਕਰੋ। ਨੰਬਰ ਤਿੰਨ, ਦਇਆ ਅਤੇ ਸਹਿਨਸ਼ੀਲਤਾ। ਦੁਨੀਆ ਨੂੰ ਪਿਆਰ ਨਾਲ ਜਿਓ, ਨਫ਼ਰਤ ਮਨ ਨੂੰ ਬਰਬਾਦ ਕਰਦੀ ਹੈ। ਨੰਬਰ ਚਾਰ, ਸੰਤੁਲਨ ਅਤੇ ਧਿਆਨ। ਧਿਆਨ ਨਾਲ ਮਨ ਦਾ ਸੰਤੁਲਨ ਬਣਾਓ, ਇਹ ਸੱਚਾ ਜੀਵਨ ਹੈ। Dhammapada ਸਿਖਾਉਂਦਾ ਹੈ ਕਿ ਜੀਵਨ ਦੀ ਸਭ ਤੋਂ ਵੱਡੀ ਖੋਜ ਮਨ ਦੇ ਅੰਦਰ ਹੈ। ਜਦ ਤੱਕ ਮਨ ਨਿਰਮਲ ਨਹੀਂ, ਤਦ ਤੱਕ ਬਾਹਰਲੇ ਸੰਸਾਰ ਦੀ ਖੁਸ਼ੀ ਅਸਥਾਈ ਰਹਿੰਦੀ ਹੈ। Dhammapada ਦੇ ਉਦਾਹਰਣ। ਕਈ ਸ਼ਲੋਕ ਐਨੇ ਸਧਾਰਨ ਤੇ ਅਰਥਪੂਰਨ ਹਨ ਕਿ ਹਰ ਕਿਸੇ ਨੂੰ ਸਮਝ ਆ ਜਾਂਦਾ ਹੈ। ਆਪਣੇ ਮਨ ਨੂੰ ਨਿਰਮਲ ਰੱਖੋ, ਦੁੱਖ ਨਹੀਂ ਆਏਗਾ। ਦਇਆ ਅਤੇ ਪਿਆਰ ਨਾਲ ਹੀ ਦੁਨੀਆ ਵਿੱਚ ਅਸਲ ਸ਼ਾਂਤੀ ਆਉਂਦੀ ਹੈ। ਸੰਜਮ ਨਾਲ ਜੀਓ ਤਾਂ ਕਰਮ ਸਫਲ ਹੋਣਗੇ। ਇਹ ਗੱਲਾਂ ਸਾਡੇ ਦਿਲ ਨੂੰ ਛੂੰਹਦੀਆਂ ਹਨ ਅਤੇ ਦੱਸਦੀਆਂ ਹਨ ਕਿ Dhammapada ਸਿਰਫ ਪਾਠ ਨਹੀਂ, ਜੀਵਨ ਦੇ ਰਾਹ ਦਰਸ਼ਨ ਦਾ ਸੰਗ੍ਰਹਿ ਹੈ। ਅੰਤਿਮ ਸੁਨੇਹਾ। ਦੋਸਤੋ, Dhammapada ਸਾਨੂੰ ਸਿਖਾਉਂਦਾ ਹੈ ਕਿ ਸ਼ਾਂਤੀ ਬਾਹਰੋਂ ਨਹੀਂ, ਸਾਡੇ ਆਪਣੇ ਮਨ ਤੋਂ ਆਉਂਦੀ ਹੈ। ਜਦ ਮਨ ਸਾਫ਼, ਜਾਗਰੂਕ ਅਤੇ ਦਇਆਵਾਨ ਹੋਵੇ, ਤਾਂ ਜੀਵਨ ਸੱਚਮੁੱਚ ਸੁਖਮਈ ਬਣ ਜਾਂਦਾ ਹੈ। ਤਾਂ ਆਓ ਬੁੱਧ ਜੀ ਦੀ ਇਸ ਸਿੱਖਿਆ ਨੂੰ ਅਪਣਾਈਏ। ਦਿਲ ਵਿੱਚ ਦਇਆ ਰੱਖੋ, ਮਨ ਨੂੰ ਸਾਫ਼ ਤੇ ਜਾਗਰੂਕ ਰੱਖੋ ਅਤੇ ਆਪਣੇ ਕਰਮਾਂ ਤੇ ਧਿਆਨ ਦਿਓ। ਇਸ ਤਰ੍ਹਾਂ ਅਸੀਂ Dhammapada ਦੇ ਸਿਧਾਂਤਾਂ ਨੂੰ ਆਪਣੇ ਜੀਵਨ ਵਿੱਚ ਲਾ ਸਕਦੇ ਹਾਂ। ਚੈਨਲ ਹਰਪ੍ਰੀਤ ਵੱਲੋਂ ਧੰਨਵਾਦ। ਸ਼ਾਂਤ ਰਹੋ, ਜਾਗਰੂਕ ਰਹੋ ਅਤੇ ਆਪਣੇ ਅੰਦਰਲੇ ਬੁੱਧ ਜੀ ਨੂੰ ਪਛਾਣੋ।